ਜਦੋਂ ਯੂ ਟਿਊਬ ਦਾ ਜ਼ਮਾਨਾ ਨਹੀਂ ਸੀ, ਉਦੋਂ ਵੀ ਦੱਸਿਆ ਜਾਂਦਾ ਸੀ ਵੀ ਭਾਈ ਜੇ ਕੋਈ ਚੀਜ਼ ਖਰੀਦੀ ਹੈ, ਇਹਨੂੰ ਰਿਪੇਅਰ ਕਿਵੇਂ ਕਰਨੀ ਆਗੀ। ਆਹ ਦੇਖੋ, ਇਹ ਸ਼ਾਨ ਕੰਪਨੀ ਦੀ ਆ ਮਸ਼ੀਨ ਵਗੈਰਾ, ਉਹਦੀ ਕਾਪੀ ਹੈਗੀ, ਮੈਨੂੰ ਲੱਗਦਾ ਇਹ ਹੋਊਗੀ ਸਨ ਸੱਤਰ ਵੇਲੇ ਦੀ ਹੈਗੀ, ਠੀਕ ਹੈ।
ਸਨ ਸੱਤਰ।
ਆਹ ਦੇਖੋ, ਪ੍ਰਤਾਪ ਸਿੰਘ ਕੈਰੋਂ ਨੇ ਮਤਲਬ ਕਿ ਉਸ ਸਮੇਂ ਕੰਪਨੀ ਦਾ ਇਸ ਦਾ ਉਦਘਾਟਨ ਵਗੈਰਾ ਕਰਿਆ ਹੋਇਆ ਹੈਗਾ ਸੀ ਐਮ ਸਾਹਿਬ ਨੇ, ਹਨਾ। ਤੇ ਆਹ ਦੇਖੋ, ਉਹਦਾ ਨੇੜੇ ਲਿਆ ਕੇ ਰੱਖ ਰੱਖ ਬਈ, ਮਸ਼ੀਨ ਨੂੰ ਤੇਲ ਕਿਵੇਂ ਦੇਣਾ ਵੀ, ਹਨਾ, ਕੋਈ ਵੀ ਚੀਜ਼ ਖਰਾਬ ਹੋ ਜੇ। ਹੁਣ ਅੱਜ ਕੱਲ੍ਹ ਇੰਗਲਿਸ਼ ਦੇ ਵਿੱਚ ਆਉਂਦਾ ਸਾਰਾ ਕੁਛ, ਇਹ ਪੰਜਾਬੀ ਦੇ ਵਿੱਚ ਬਕਾਇਦਾ ਦਿੱਤਾ ਹੋਇਆ ਹੈਗਾ ਵੀ ਹਾਂ ਤੁਸੀਂ ਇਹਨੂੰ ਮਤਲਬ ਕਿ ਇਸ ਤਰ੍ਹਾਂ ਕਰ ਸਕਦੇ ਹੋ, ਧਾਗਾ ਕਿਵੇਂ ਬਦਲਣਾ, ਸੂਈ ਨੂੰ ਫਿੱਟ ਕਿਵੇਂ ਕਰਨਾ ਗਾ, ਆਹ ਸਾਰਾ ਕੁਝ ਦੱਸਿਆ ਹੋਇਆ। ਜਦੋਂ ਯੂ ਟਿਊਬ ਦਾ ਜ਼ਮਾਨਾ ਨਹੀਂ ਸੀਗਾ, ਯਾਨੀ ਕਿ ਲੋਕ ਫਾਰਵਰਡ ਉਦੋਂ ਵੀ ਸੀ, ਪਰ ਆਪਣੇ ਤਰੀਕੇ ਨਾਲ ਫਾਰਵਰਡ ਸੀਗੇ, ਹਨਾ। ਆਹ ਦੇਖੋ ਕਿੰਨੀ ਘੈਂਟ ਚੀਜ਼ ਆ ਇਹ। ਜਿਹੜੀ ਚੀਜ਼ ਹੈਗੀ, ਬੰਦੇ ਦੀ ਅੱਜ ਤੋਂ ਬਾਰਾਂ ਤੇਰਾਂ ਸਾਲ ਪਹਿਲਾਂ ਡੈਥ ਹੋ ਚੁੱਕੀ ਹੈਗੀ, ਪਰ ਉਹ ਘੁੰਮਿਆ ਬਹੁਤ ਦੂਰ ਤੱਕ ਸੀ। ਆਹ ਮਤਲਬ ਕਿ ਦਾਨੀ ਵੀ ਬੜਾ ਸੀ ਉਹ। ਆ ਦੱਸੀ ਬਈ।
ਇਹ ਬਾਈ ਜੀ ਹਜੂਰ ਸਾਹਿਬ ਦੀ ਨੰਦੇੜ ਮਹਾਰਾਸ਼ਟਰ ਦੀ, ਹਾਂ ਉੱਥੇ ਦੀ।
ਹਜੂਰ ਸਾਹਿਬ ਜਦ ਮਤਲਬ ਕਿ ਡਰਾਈਵਰ ਸੀ ਬੰਦਾ, ਜਦੋਂ ਉਹ ਹਜੂਰ ਸਾਹਿਬ ਜਾਂਦਾ ਮਤਲਬ ਕੁਛ ਨਾ ਕੁਛ ਦਾਨ ਵਗੈਰਾ ਕਰਕੇ ਆਉਂਦੇ ਆ।
ਇਹਦੇ ਵਿੱਚ ਇੱਕ ਥਾਲ, ਇੱਕ ਚੱਦਰ, ਇੱਕ ਸਿਰਹਾਣਾ ਅਤੇ ਕੁਛ ਕੁ ਰਸ।
ਹਾਂ, ਥਾਲੀਆਂ ਥੱਪੇ ਮਤਲਬ ਕਿ ਉਹਨਾਂ ਨੇ ਜੇ ਦਾਨ ਕੀਤੇ ਹੋਏ ਆ ਨਾ, ਉਹ ਸਾਰਾ ਕੁਛ ਲਿਖਿਆ ਹੋਇਆ ਹੈਗਾ।
ਹਾਂ, ਅਤੇ ਉੱਨੀ ਸੌ ਅੱਸੀ ਦੇ ਵਿੱਚ ਜੀ, ਸੋਲਾਂ ਦਸ ਉੱਨੀ ਸੌ ਅੱਸੀ ਨੂੰ ਉਹਨਾਂ ਨੇ ਇਕਤਾਲੀ ਰੁਪਏ ਦਾਨ 'ਚ ਪਾਏ ਜੀ ਹਜ਼ੂਰ ਸਾਹਿਬ।
ਤੇ ਇਕਤਾਲੀ ਰੁਪਈਏ ਦਾਨ ਕੀਤੇ ਮਤਲਬ ਕਿ ਉਹਨਾਂ ਨੇ। ਕਾਫੀ ਯਾਨੀ ਕਿ ਦਾਨੀ ਬੰਦੇ ਵੀ ਰਹੇ ਹੈਗੇ ਇਹ ਬੰਦੇ, ਹਨਾ।
ਅਤੇ ਇਸ ਦੇ ਵਿੱਚ ਉਹਨਾਂ ਦੀ ਬੈਂਕ ਦੀ ਕਾਪੀ ਹੈ ਜੀ, ਉੱਨੀ ਸੌ ਅਠੱਤਰ ਦੀ ਹੈ ਜੀ ਇਹ।
ਇਹ ਅਠੱਤਰ ਦੀ ਆ,
ਉਹਦੇ ਵਿੱਚ ਮੰਨ ਲਓ ਉੱਨੀ ਸੌ ਅਠੱਤਰ ਦੇ ਵਿੱਚ ਬੈਂਕ ਖਾਤੇ 'ਚ ਗਿਆਰਾਂ ਲੱਖ ਰੁਪਏ ਤੋਂ ਲੈ ਕੇ ਵੀਹ ਲੱਖ ਰੁਪਏ ਤੱਕ ਸਟੇਟਮੈਂਟਾਂ ਨੇ।
ਵੀਹ ਲੱਖ ਤੱਕ ਸਟੇਟਮੈਂਟਾਂ ਨੇ, ਯਾਨੀ ਕਿ ਐ ਮੰਨ ਕੇ ਚੱਲੋ ਵੀ ਕਰੋੜਾਂਪਤੀ ਬੰਦਾ ਸੀਗਾ, ਕਰੋੜਾਂਪਤੀ ਬੰਦਾ ਸੀਗਾ।
ਹਾਂ, ਉੱਨੀ ਸੌ ਕਰੋੜਾਂਪਤੀ।
ਜੇ ਅੱਜ ਜਿਉਂਦੇ ਹੁੰਦੇ ਮਤਲਬ ਕਿ ਉਹਨਾਂ ਦੇ ਹਾਲਾਤ ਵੀ ਹੋਰ ਹੋਣੇ ਸੀ।
ਅਤੇ ਰੈੱਡ ਕਰਾਸ ਦੇ ਵਿੱਚ ਉਹਨਾਂ ਨੇ ਇੱਕ ਰੁਪਇਆ ਦਾਨ ਕਰਿਆ ਜੀ ਸੱਤਰ ਦੇ ਵਿੱਚ।
ਕਿਆ ਬਾਤ ਆ, ਇੱਕ ਰੁਪਈਏ ਦੀ ਬਹੁਤ ਕੀਮਤ ਸੀਗੀ, ਯਾਨੀ ਕਿ ਘਰ ਅੱਧਾ ਘਰ ਖਰੀਦਿਆ ਜਾਂਦਾ ਹੁੰਦਾ ਹੋਊਗਾ ਨਾ।
ਬਿਲਕੁਲ।
ਕਿਆ ਬਾਤ ਆ। ਠੀਕ ਹੈ ਵੀਰੇ, ਧੰਨਵਾਦ।